ਭਾਈ ਆਹ ਦੇਖੋ ਤੁਸੀਂ, ਇਹ ਵੀਡੀਓ ਵੇਖੋ, ਇਹ ਨਾ ਟਰਾਂਸਫਾਰਮ ਲੱਗਿਆ ਹੋਇਆ। ਆਹ ਦੇਖੋ ਜੀ, ਇਹ ਅੱਜ ਤੋਂ 2 ਮਹੀਨੇ ਪਹਿਲਾਂ ਇਹ ਟਰਾਂਸਫਾਰਮ ਇਸ ਜਗ੍ਹਾ ਤੇ ਹੁੰਦਾ ਸੀ, ਆਹ ਖੰਭੇ ਕੋਲ। ਤੇ ਕੁਝ ਕਾਰਨਾਂ ਕਰਕੇ ਉਰੇ ਭਰਤ ਪੈ ਰਿਹਾ ਸੀ, ਇਹ ਟੁੱਟ ਗਿਆ ਸੀ, ਤਾਂ ਇਹਨੂੰ ਇੱਥੇ ਲਾ ਦਿੱਤਾ ਗਿਆ ਪੱਟ ਕੇ। ਲੇਕਿਨ ਇਹ ਬਿਜਲੀ ਮਹਿਕਮੇ ਦੀ ਇਹ ਨਾਕਾਮੀ ਦੇਖ ਲਓ। ਆ ਉਰੇ ਅੱਜ ਅਸੀਂ ਨਿਉ ਪੱਟ ਰਹੇ ਹਾਂ। ਇਹ ਬਾਈ ਬਿਜਲੀ ਵਾਲੇ ਇਹਨੂੰ ਜੋੜਾਂ ਨੂੰ ਸੀਲ ਬੰਦ ਨਹੀਂ ਕਰਕੇ ਗਏ ਕਿ ਇਹਦਾ ਕੋਈ ਪੱਕਾ ਕੰਮ ਕਰ ਜਾਣ। ਆ ਦੇਖੋ, ਮੈਂ ਤੁਹਾਨੂੰ ਨੇੜੇ ਤੇ ਜਾ ਕੇ ਦਿਖਾਉਂਦਾ। ਆਹ ਦੇਖੋ ਕਿੰਨਾ ਖਤਰਨਾਕ ਕੰਮ ਆ ਇਹ ਬਾਈ। ਜੋੜ ਐਦਾਂ ਹੀ ਨੰਗੇ ਹੀ ਪਏ ਆ ਉਰੇ ਜੋੜ। ਆ ਦੇਖੋ, ਆ ਧਰਤੀ ਤੇ ਸਿਰਫ 3, 3.5 ਫੁੱਟ ਦੀ ਉਚਾਈ ਤੇ ਆ। 3.5 ਫੁੱਟ ਜਾਂ ਹੱਦ 4 ਫੁੱਟ ਹੋਊਗਾ ਧਰਤੀ ਤੇ, ਕਿ ਬੱਚਾ ਵੀ ਹੱਥ ਲਾ ਸਕਦਾ, ਕੋਈ ਡੰਗਰ ਵੀ ਮਰ ਸਕਦਾ, ਕਿਸੇ ਦੀ ਮੈਂਸ ਵੀ ਮਰ ਸਕਦੀ ਆ। ਲੇਕਿਨ ਜਿਹਦਾ ਨੁਕਸਾਨ ਹੋਣਾ ਬਾਈ, ਨੁਕਸਾਨ ਤਾਂ ਉਹਦਾ ਹੋਣਾ। ਬਿਜਲੀ ਵਾਲਿਆਂ ਨੂੰ ਕਿਆ ਇਹ ਉਹਨਾਂ ਨੂੰ ਚਾਹੀਦੇ ਨਹੀਂ ਤੇ ਜੋੜ ਬਾਈ ਬੰਦ ਕਰਨੇ? ਦੱਸੋ। ਉਰੇ ਹੁਣ ਕੰਮ ਚੱਲ ਰਿਹਾ ਤੇ ਅਸੀਂ ਹੁਣ 1219 ਤੇ ਕੰਪਲੇਂਟ ਕੀਤੀ ਹੈ, ਜਿਹੜਾ 1912 ਨੰਬਰ ਹੁੰਦਾ ਏ, ਤੇ ਉਹ ਕਹਿੰਦੇ ਤੁਹਾਡੀ ਕੰਪਲੇਂਟ ਪਾ ਦਿੱਤੀ ਗਈ ਆ। ਲੇਕਿਨ ਇਹ ਦੇਖ ਲਓ ਤੁਸੀਂ, 2 ਮਹੀਨਿਆਂ ਤੋਂ ਐਦਾਂ ਹੀ ਚੱਲ ਰਹੇ ਆ। ਉਹ ਟਰਾਂਸਫਾਰਮਰ ਰੱਖ ਕੇ ਚਲੇ ਗਏ, ਲੇਕਿਨ ਆ ਜੋੜਾਂ ਨੂੰ ਮੁੜ ਕੇ ਕੋਈ ਵੀ ਬਿਜਲੀ ਵਾਲਾ ਮੁਲਾਜ਼ਮ, ਮਹਿਕਮੇ ਦਾ ਕੋਈ ਵੀ ਬੰਦਾ ਇਹ ਜੋੜਾਂ ਨੂੰ ਸੈੱਟ ਕਰਨ ਨਹੀਂ ਆਇਆ। ਤੇ ਹੁਣ ਅਸੀਂ ਉਰੇ ਕੰਮ ਕਰ ਰਹੇ ਆ। ਤੇ ਹੁਣ ਦੇਖ ਲਓ ਤੁਸੀਂ, ਆ ਨਿਉ ਪੱਟ ਰਹੇ ਆ ਅਸੀਂ। ਇੱਧਰ ਆ ਦੇਖੋ ਜੀ, ਜੇ ਕਿਸੇ ਦੀ ਉਰੇ ਜਾਨ ਚਲ ਜਾਵੇ, ਕਿਸੇ ਦਾ ਨੁਕਸਾਨ ਹੋ ਜਾਵੇ, ਤਾਂ ਇਸ ਚੀਜ਼ ਦਾ ਜ਼ਿੰਮੇਦਾਰ ਕੌਣ ਆ? ਲਊਗਾ ਕੋਈ ਜ਼ਿੰਮੇਦਾਰੀ? ਕਿਸੇ ਦਾ ਪੁੱਤ ਮਰ ਜਾਵੇ ਤੇ ਉਹ ਪੁੱਤ ਵਾਪਸ ਕਰ ਦੂਗੇ? ਦੱਸੋ ਮੈਨੂੰ। ਇਹ ਬਿਜਲੀ ਵਾਲਿਆਂ ਨੂੰ ਚਾਹੀਦਾ ਨਹੀਂ ਤਾਂ ਕਿ ਜਦੋਂ ਟਰਾਂਸਫਾਰਮ ਪੱਟ ਕੇ ਲੈ ਕੇ ਉਰੇ ਲਾ ਕੇ ਗਏ ਆ, ਤਾਂ ਇਹਨਾਂ ਜੋੜਾਂ ਨੂੰ ਕਿਹਨੇ ਠੀਕ ਕਰਨਾ ਤਾ? ਇਹ ਜੋੜ ਕਿਹਨੇ ਸੀਲ ਬੰਦ ਕਰਨੇ ਤੇ, ਜਾਂ ਫਿਰ ਇਹਨਾਂ ਜੋੜਾਂ ਨੂੰ ਉੱਚਾ ਹੀ ਕਰ ਦਿੰਦੇ ਯਾਰ। ਦੱਸੋ ਮੈਨੂੰ। ਇਹ ਆ ਸਾਡੇ ਪੰਜਾਬ ਦੇ ਹਾਲ, ਦੇਖ ਲਓ।